ਕੀਤੀ ਗਈ ਹੈ, ਕੀ ਹੁਣ ਨਿਚੋੜ ਕੱਢਿਆ ਜੀ ਤੁਸੀਂ?
ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਦੀ ਸਿੰਘ ਸਭਾ ਗੁਰਦੁਆਰੇ ਵਿਖੇ ਇਕੱਤਰਤਾ ਹੋਈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਹਿਮਾਚਲ ਦੇ ਵਿੱਚ ਜਿਹੜੇ ਸਾਡੇ ਸਿੱਖ ਸੰਗਤ ਜਾ ਰਹੀ ਆ, ਸਿੱਖ ਨੌਜਵਾਨ ਜਾ ਰਹੇ ਆ, ਜਿਨ੍ਹਾਂ ਨੇ ਕਿ ਕੇਸਰੀ ਨਿਸ਼ਾਨ ਸਾਹਿਬ ਮੋਟਰਸਾਈਕਲਾਂ ਤੇ ਲਾਏ ਹੁੰਦੇ ਆ ਤੇ ਸਾਡੀ ਕੌਮ ਦੇ ਮਹਾਨ ਨਾਇਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਵੀ ਲਾਏ ਹੋਏ ਆ। ਔਰ ਇਹ ਇੱਕ ਵਾਰ ਦੀ ਘਟਨਾ ਨਹੀਂ, ਉਹ ਆਏ ਦਿਨ ਹਰ ਸਾਲ ਜਦੋਂ ਸਾਡੇ ਪੰਜਾਬ ਤੋਂ ਪੰਜਾਬੀ ਨੌਜਵਾਨ, ਸਿੱਖ ਨੌਜਵਾਨ ਹਿਮਾਚਲ ਦੇ ਵਿੱਚ ਜਿਹੜੇ ਗੁਰੂ ਘਰ ਹੈਗੇ ਆ ਉਹਨਾਂ ਦੇ ਦਰਸ਼ਨਾਂ ਨੂੰ ਜਾਂਦੇ ਆ ਤੇ ਹਿਮਾਚਲ ਦੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਫਿਰਕੂ ਅਨਸਰ ਆ ਹਿਮਾਚਲ ਦੇ, ਉਹ ਸਾਡੇ ਸਿੱਖ ਨੌਜਵਾਨਾਂ ਨਾਲ ਤੇ ਸਿੱਖ ਸੰਗਤ ਨਾਲ ਉੱਥੇ ਬਦਸਲੂਕੀ ਕਰਦੇ ਆ। ਅਤੇ ਆ ਪਿਛਲੇ ਦਿਨੀਂ ਵੀ ਜਿਹੜੇ ਸਾਡੇ ਕੁਝ ਨੌਜਵਾਨ ਜਿਹੜੇ ਸੀਗੇ ਸਿੱਖ ਨੌਜਵਾਨ ਜਦੋਂ ਹਿਮਾਚਲ 'ਚ ਪਹੁੰਚੇ ਤੇ ਸ਼ਾਇਦ ਉਹ ਕੁੱਲੂ ਦੀ ਘਟਨਾ ਵਾ ਔਰ ਦੋ ਤਿੰਨ ਘਟਨਾਵਾਂ ਹੋ ਗਈਆਂ, ਉਹਦੇ ਵਿੱਚ ਉੱਥੋਂ ਦਾ ਇੱਕ ਕੋਈ ਸ਼ਰਾਰਤੀ ਅਨਸਰ ਸੀਗਾ, ਉਹ ਹੋਟਲ ਮਾਲਕ ਆ ਉੱਥੇ ਦਾ, ਉਹਨੇ ਕੀ ਕੀਤਾ, ਜਿਹੜੇ ਸਾਡੇ ਨੌਜਵਾਨ ਸੀ ਜਿਨ੍ਹਾਂ ਨੇ ਆਪਣੇ ਮੋਟਰਸਾਈਕਲ ਦੇ ਉੱਤੇ ਜਿਹੜੇ ਸਾਡੇ ਕੌਮ ਦੇ ਨਾਇਕ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਲਾਏ ਸੀਗੇ, ਉਹਨਾਂ ਸ਼ਰਾਰਤੀ ਅਨਸਰਾਂ ਨੇ ਉਹ ਝੰਡਿਆਂ ਦਾ ਅਪਮਾਨ ਕੀਤਾ। ਉਹ ਝੰਡੇ ਜਿਹੜੇ ਮੋਟਰਸਾਈਕਲ ਤੋਂ ਪੱਟ ਕੇ ਹੇਠਾਂ ਸੁੱਟੇ ਤੇ ਪੈਰਾਂ ਦੇ ਵਿੱਚ ਜਿਹੜੇ ਦਰੜੇ ਅਤੇ ਨੌਜਵਾਨਾਂ ਨੂੰ ਵੀ ਧਮਕੀਆਂ ਦਿੱਤੀਆਂ, ਜਿਹੜੀਆਂ ਕਿ ਜਿਹੜੀ ਕੌਮ ਆ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ। ਅੱਜ ਅਸੀਂ ਸਿੱਖ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਕਿ ਅਸੀਂ ਉੱਨੀ ਮਾਰਚ ਦਿਨ ਬੁੱਧਵਾਰ ਨੂੰ ਸਵੇਰੇ ਸਾਢੇ ਦਸ ਵਜੇ ਸਿੰਘ ਸਭਾ ਹੁਸ਼ਿਆਰਪੁਰ ਤੋਂ ਚੱਲ ਕੇ ਹਿਮਾਚਲ ਜਿਹੜਾ ਚਿੰਤਪੁਰਨੀ ਰੋਡ ਆ, ਚਿੰਤਪੁਰਨੀ ਰੋਡ ਦੇ ਉੱਤੇ ਜਿਹੜਾ ਹਿਮਾਚਲ ਤੇ ਪੰਜਾਬ ਦਾ ਬਾਰਡਰ ਆ, ਉੱਥੇ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਸੰਗਤ ਅਤੇ ਸਮਾਜਿਕ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਜਿਹੜਾ ਹਿਮਾਚਲ ਸਰਕਾਰ ਦੇ ਵਿਰੁੱਧ ਤੇ ਉੱਥੋਂ ਦੇ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਜਿਹੜਾ ਇੱਕ ਵੱਡਾ ਪ੍ਰੋਟੈਸਟ ਕੀਤਾ ਜਾਊਗਾ। ਅਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇਹੋ ਜਿਹੀਆਂ ਘਟਨਾ ਜਿਹੜੀਆਂ ਜਿਹੜੀਆਂ ਇਹ ਸਿੱਖ ਕੌਮ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ। ਤੇ ਅਸੀਂ ਐਸਜੀਪੀਸੀ ਤੇ ਜਿਹੜੇ ਸਾਡੀਆਂ ਸਿੱਖ ਜਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਹਿਮਾਚਲ ਗੌਰਮੈਂਟ ਦੇ ਵਿੱਚ ਇੰਟਰਫੇਅਰ ਕਰਕੇ ਇਹ ਜਿਹੜੇ ਸ਼ਰਾਰਤੀ ਅਨਸਰਾਂ ਨੇ ਉੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਉੱਥੇ ਚਿੰਨ੍ਹ ਵਾ ਜਾਂ ਝੰਡਿਆਂ ਦਾ ਅਪਮਾਨ ਕੀਤਾ, ਉਹਨਾਂ ਦੇ ਉੱਤੇ ਤੁਰੰਤ ਜਿਹੜੀ ਕਾਨੂੰਨਨ ਕਾਰਵਾਈ ਕਰਨ।
ਤੇ ਗੁਰਨਾਮ ਸਿੰਘ ਜੀ, ਅਹ ਹੁਣ ਉੱਨੀ ਮਾਰਚ ਨੂੰ ਇਹ ਪੰਜਾਬ ਹਿਮਾਚਲ ਬਾਰਡਰ ਤੇ ਜਿਹੜਾ ਕਿ ਸੰਘਰਸ਼ ਉਲੀਕਿਆ ਗਿਆ, ਸੰਘਰਸ਼ ਕਿਵੇਂ ਦਾ ਹੋਵੇਗਾ? ਰੋਡ ਜਾਮ ਕੀਤਾ ਜਾਵੇਗਾ ਕਿ ਸੜਕ ਦੇ ਦੋਹਾਂ ਪਾਸਿਆਂ ਤੇ ਖੜੇ ਹੋ ਕੇ ਜਿਹੜਾ ਉਹ ਆਪਣਾ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕੀਤਾ ਜਾਵੇਗਾ ਜਥੇਬੰਦੀਆਂ ਵੱਲੋਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਾਡੇ ਅਕਾਲ ਤਖਤ ਸਾਹਿਬ ਤੋਂ ਕੌਮੀ ਸ਼ਹੀਦ ਐਲਾਨੇ ਹੋਏ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਖਿਲਾਫ ਜੋ ਹਿਮਾਚਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ ਔਰ ਵਾਰ-ਵਾਰ ਵਾਪਰ ਰਹੀ ਆ, ਉਹਦੇ ਵਿਰੁੱਧ ਜਿਹੜਾ ਆਪਾਂ ਪ੍ਰੋਗਰਾਮ ਜਿਹੜਾ ਉਲੀਕਿਆ ਆ, ਉਹ ਬੜਾ ਸ਼ਾਂਤਮਈ ਤੇ ਅਮਨਮਈ ਤਰੀਕੇ ਦੇ ਨਾਲ ਉੱਥੇ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ ਔਰ ਹਿਮਾਚਲ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਊਗੀ ਕਿ ਜਿਹੜਾ ਇਹ ਪ੍ਰੋਗਰਾਮ ਆ ਜਿਹੜੇ ਵਾਰ-ਵਾਰ ਇਦਾਂ ਹੋ ਰਿਹਾ, ਉਹਨਾਂ ਸ਼ਰਾਰਤੀ ਅੰਤਰ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਅਸੀਂ ਸਿੱਖ ਸੰਗਤਾਂ ਨੂੰ ਪੂਰਜੋਰ ਅਪੀਲ ਕਰਦੇ ਹਾਂ ਕਿ ਪਰਸੋਂ ਨੂੰ ਉੱਨੀ ਮਾਰਚ ਦਿਨ ਬੁੱਧਵਾਰ ਨੂੰ ਵੱਧ ਤੋਂ ਵੱਧ ਪੰਜਾਬ ਹਿਮਾਚਲ ਬਾਰਡਰ ਤੇ ਹੁਸ਼ਿਆਰਪੁਰ ਵਿਖੇ ਚਿੰਤਪੁਰਨੀ ਰੋਡ ਦੇ ਉੱਤੇ ਵੱਧ ਚੜ੍ਹ ਕੇ ਜਿਹੜੇ ਹਿੱਸਾ ਇਸ ਵਿਰੋਧ ਪ੍ਰਦਰਸ਼ਨ ਵਿੱਚ ਹੋਵੇ ਲਵੇ।
ਗੁਰਨਾਮ ਸਿੰਘ ਜੀ, ਹਰ ਸਾਲ ਦੀ ਤਰ੍ਹਾਂ ਆਪਾਂ ਦੇਖੀਏ ਤਾਂ ਜਦੋਂ ਪੰਜਾਬੀ ਆ ਘੁੰਮਣ ਵੀ ਜਾਂਦੇ ਨੇ ਤਾਂ ਉਸ ਵਕਤ ਵੀ ਹਿਮਾਚਲੀਆਂ ਵੱਲੋਂ ਸਾਡੇ ਟੈਕਸੀ ਡਰਾਈਵਰਾਂ ਦੇ ਨਾਲ ਬਹੁਤ ਅ, ਦੁਰਵਿਵਹਾਰ ਕੀਤਾ ਜਾਂਦਾ ਹੈ ਤੇ ਸਮੇਂ ਦੀਆਂ ਸਰਕਾਰਾਂ ਨੇ ਵੀ ਉਹ ਆਪਸ ਦੇ ਵਿੱਚ ਉਸ ਵਕਤ ਤਾਲਮੇਲ ਕੀਤਾ ਸੀ, ਪਰ ਅਜੇ ਵੀ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਜੀ।
ਇਹਦੇ ਪਿੱਛੇ ਜਿਹੜੀ ਇੱਕ ਸੋਚ ਕੰਮ ਕਰਦੀ ਆ, ਜਿਹੜੀ ਬੀਜੇਪੀ ਆਰਐਸਐਸ ਦੀ ਸੋਚ ਆ, ਜਿਹੜਾ ਇਹ ਅਨੁਰਾਗ ਸਿੰਘ ਇਹ ਸੂਦ ਆ, ਇਹ ਵੀ ਆਰਐਸਐਸ ਦਾ ਵਰਕਰ ਵਾ। ਇਹ ਜਿਹੜੀ ਆਪਣੀ ਜਿਹੜੀ ਹੈਂਕੜਬਾਜੀ ਦੀ ਜਿਹੜੀ ਸੋਚ ਵਾ, ਜਿਹੜੀ ਹਿੰਦੂਤਵਾ ਦੀ ਸੋਚ ਵਾ, ਇਹ ਸਾਰਿਆਂ ਤੇ ਲਾਗੂ ਕਰਨਾ ਚਾਹੁੰਦੇ ਆ। ਅਸੀਂ ਇਹਦਾ ਸਖਤੀ ਨਾਲ ਵਿਰੋਧ ਕਰਦੇ ਆ ਔਰ ਮੂੰਹ ਤੋੜ ਜਿਹੜਾ ਉਹ ਜਵਾਬ ਦੇਵਾਂਗੇ। ਅਸੀਂ ਬਿਲਕੁਲ ਇਹ ਹੈਂਕੜਬਾਜੀ ਬਰਦਾਸ਼ਤ ਨਹੀਂ ਕਰਾਂਗੇ।